ਕਾਫੀ ਲੰਬੇ ਸਮੇਂ ਤੋਂ ਸ਼ਹਿਰ ਨਿਵਾਸੀਆਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਸਾਫ ਕਾ ਡਿਪਟੀ ਸੀਐਮ ਤੇ ਮੌਕੇ ਦੇ ਐਮਪੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਬਾਬਾ ਅਜੀਤਾ ਰੰਧਾਵਾ ਪਾਰਕ ਨੂੰ ਦੋ ਕਾ ਕੱਟਣ ਵਾਲੀਆਂ ਮਸ਼ੀਨਾਂ ਦਿੱਤੀਆਂ ਇਹਨਾਂ ਮਸ਼ੀਨਾਂ ਦਾ ਰੰਧਾਵਾ ਦੇ ਸੁਪੁੱਤਰ ਉਹਦੇ ਵੀਰ ਸਿੰਘ ਰੰਧਾਵਾ ਵੱਲੋਂ ਕੀਤਾ ਗਿਆ ਉਦਘਾਟਨ ਤੁਸੀਂ ਦੇਖ ਰਹੇ ਹੋ ਡੀਬੀਐਨ 24 ਨਿਊਜ਼ ਰਿੰਕਾਵਾਲੀਆ ਦੇ ਨਾਲ ਕ੍ਰਿਸ਼ਨ ਕਪਾਲ ਦੀ ਰਿਪੋਰਟ ਡੇਰਾ ਬਾਬਾ ਨਾਨਕ ਸਰਦਾਰ ਉਹਦੇ ਵੀ ਰੰਡਾਵਾ ਜੋ ਸਾਡੇ ਅੱਗੇ ਅੰਗਰੇਜ਼ ਦੇ ਨੁਮਾਇੰਦੇ ਨੇ ਔਰ ਉਸੇ ਤਰ੍ਹਾਂ ਹੀ ਆਪਣੇ ਪਾਰਕ ਨੂੰ ਇੱਕ ਆਪਣੀ ਪਿਤਾ ਵੱਲੋਂ ਬਣਾਈ ਗਈ ਪੂਰੀ ਇਸ ਚੀਜ਼ ਦੀ ਦੇਖਭਾਲ ਕਰਨ ਲਈ ਪੂਰੇ ਵਚਨਬੱਧ ਨੇ ਅਸੀਂ ਪਿਛਲੀ ਵਾਰ ਹੀ ਆਏ ਸੀ ਇਹਨਾਂ ਨੂੰ ਕਿਹਾ ਸੀ ਕਿ ਸਾਨੂੰ ਇੱਥੇ ਮਸ਼ੀਨ ਦੀ ਬਹੁਤ ਜ਼ਰੂਰਤ ਹੈ ਇਹਨਾਂ ਨੇ ਇੱਕ ਦੀ ਜਗ੍ਹਾ ਸਾਨੂੰ ਦੋ ਮਸ਼ੀਨਾਂ ਪਾਰਕ ਵਿੱਚ ਲਈਆਂ ਅਸੀਂ ਸਾਰੇ ਜੇਦਾਬਾਬ ਅਨੰਦ ਕਪੜਾ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹ ਹੁਣ ਸਾਡੀ ਪਾਰਕ ਦੇ ਇੱਥੇ ਜਿਹੜੇ ਮੈਂਬਰ ਨੇ ਉਹਨਾਂ ਦੇ ਸਰਪ੍ਰਸ ਅੰਤ ਚੰਮਲਾਲ ਜੀ ਇਹ ਤੁਹਾਨੂੰ ਥੋਪਾ ਪਾ ਕੇ ਸਨਮਾਨਤ ਕਰਨਗੇ ਆਓ ਚੰਮਲਾਲ ਜੀ ਦੇ ਲੋ ਲੱਜੇ ਜਾਤੇ ਚਾਹਾਂ ਹਾਂ ਉਹ ਆਪਣੇ ਤੋਂ ਜ਼ਿਆਦਾ ਲੱਗੀ ਉਹ ਮੈਂ ਗੱਲਾਂ ਕਰੀ ਜਾਂਦਾ ਪੂਰਾ ਤਾਂ ਉਹਦੇ ਰਾਤ ਨੂੰ ਗੋਡੇ ਦਰਕ ਨੂੰ ਪੂਰਾ ਹਾਂ ਪਿੱਠੇ ਲਾ ਲਾਂ ਛੋੜ ਕੇ ਮਾਰ ਕੇ ਕੀ ਭਾਜੀ ਅੱਜ ਡੇਰਾ ਬਾਬਾ ਨਾਨਕ پارک ਵਿੱਚ ਜਿਹੜੀ ਮਸ਼ੀਨ ਹੈ ਜੀ ਉਸ ਬਾਰੇ ਇੱਥੇ ਡੇਰਾ ਬਾਬਾ ਨਾਨਕ ਜਿਹੜਾ ਭਾਈ ਅਜੀਤੋ ਸਿੰਘ ਰੰਧਾਵਾ پارک ਹੈ ਇਹ ਕੰਗਰਜ ਦੀ ਸਰਕਾਰ ਵੱਲੋਂ ਬੰਧਾਵਾ ਸਾਹਿਬ ਵੱਲੋਂ ਬਣਾਇਆ ਗਿਆ ਸੀ ਤੇ ਸਾਨੂੰ ਸੀਗਾ ਕਿ ਇਹਨੂੰ ਬੜੇ ਪਿਆਰ ਨਾਲ ਤੇ ਸਜਾਵਟ ਨਾਲ ਬਣਾਇਆ ਜਾਵੇ ਤੇ ਅੱਜ ਵੀ ਜਿੰਨੀਆਂ ਲਾਈਟਾਂ ਜਿੰਨੀ ਬਾਉਂਡਰੀ ਜਿੰਨਾ ਅੰਦਰੋਂ ਪਾਰਕ ਦੀ ਲੈਂਡਸਕੇਪਿੰਗ ਉਹ ਵਧੀਆ ਦੀ ਵਧੀਆ ਰਹੀ ਹੈ ਪਰ ਇਹਦੀ ਜਿਹੜੀ ਦੇਖਭਾਲ ਉਹ ਜਦੋਂ ਦੀ ਸਰਕਾਰ ਬਦਲੀ ਹੈ ਤੇ ਬਹੁਤ ਪਾਰਕ ਦਾ ਮਾੜਾ ਹਾਲ ਹੈ ਕਾ ਉੱਗ ਜਾਂਦਾ ਕੋਈ ਕੱਟਣ ਵਾਲਾ ਹੈ ਨਹੀਂ ਕੋਈ ਇੱਥੇ ਬੰਦਾ ਨਹੀਂ ਲਾਇਆ ਤੇ ਉਹਦੇ ਕਰਕੇ ਜੀ ਰੰਧਾਵਾ ਸਾਹਿਬ ਨੇ ਉਪਰਾਲਾ ਕੀਤਾ ਸੀਗਾ ਕਿ ਆਪਣੇ ਵੱਲੋਂ ਇਸ پارک ਨੂੰ ਦੋ ਜਿਹੜੀਆਂ ਘਾਹ ਕੱਟਣ ਵਾਲੀਆਂ ਮਸ਼ੀਨਾਂ ਦਿੱਤੀਆਂ ਜਾਣ ਤੇ ਉਹਦੇ ਲਈ ਸ਼ਹਿਰ ਵਾਲਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਉਦੋਂ ਇਹ ਵਾਅਦਾ ਕੀਤਾ ਕਿ ਇਹ پارک ਦਾ ਧਿਆਨ ਅਸੀਂ ਰੱਖਾਂਗੇ ਤੁਸੀਂ ਮਸ਼ੀਨਾਂ ਲਿਆ ਕੇ ਦੇ ਦਿਓ ਤੇ ਹੁਣ ਇਹਨਾਂ ਦੇ ਹਵਾਲੇ ਮਸ਼ੀਨਾਂ ਕਰਤੀਆਂ ਤੇ ਦੁਬਾਰਾ پارک ਜਿਹੜਾ ਉਹ ਸੋਹਣਾ ਲੱਗੇ ਤੇ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਹੁੰਦੀ ਹੈ ਭਾਵੇਂ ਸਰਕਾਰ ਬਦਲ ਜਾ ਜਿੰਨੇ ਜਿਹੜੀ ਚੀਜ਼ ਬਣਾਈਓ ਉਹਨੂੰ ਛੱਡ ਕੇ ਕਿਸੇ ਦੀ ਗੱਲ ਨਾ ਸੁਣ ਕੇ ਜਿਹੜੀ ਚੀਜ਼ ਬਣੀ ਹੈ ਉਹਦਾ ਧਿਆਨ ਰੱਖਿਆ ਜਾਵੇ ਕਿਉਂਕਿ ਇਹ ਲੋਕਾਂ ਦੀ ਸਹੂਲਤ ਹੈ ਇਹ ਕੋਈ ਜੇ ਰੰਡਾਵਾ ਸਾਹਿਬ ਬਣਾ ਗਏ ਤੇ ਇਹ ਸਹੂਲਤ ਰੰਡਾਵਾ ਸਾਹਿਬ ਦੀ ਨਹੀਂ ਹੋਣੀ ਕਿਉਂਕਿ ਅਸੀਂ ਤੇ ਕਿਤੇ ਹਫਤੇ ਚ ਦੋ ਹਫਤੇਾਂ ਚ ਇੱਕ ਵਾਰੀ ਇੱਥੇ ਪਾਰਕ ਹੋਣਾ ਹੁੰਦਾ ਤੇ ਇਹ ਲੋਕਾਂ ਵਾਸਤੇ ਹੀ ਹੁੰਦੀ ਹੈ ਤੇ ਕੰਸ ਇੱਥੇ ਕਈਆਂ ਕਈਆਂ ਮਸ਼ੀਨਾਂ ਦੋ ਹੈ ਜੀ ਮਸ਼ੀਨਾਂ ਇਹਨਾਂ ਨੇ ਇੱਕ ਮੰਗੀਆਂ ਸੀ ਜੇ ਫਿਰ ਵੀ ਦੋ ਦੇ ਕੇ ਗਏ ਕਿਉਂਕਿ ਜਿਹੜੀ ਛੋਟੀਆਂ ਕਿਆਰੀਆਂ ਉਹਨਾਂ 'ਚ ਵੱਡੀ ਮਸ਼ੀਨ ਨਹੀਂ ਕਿ ਚੱਲਣੀ ਉਹਦੇ ਕਰਕੇ ਇੱਕ ਛੋਟੀ ਮਸ਼ੀਨ ਵੀ ਦਿੱਤੀ ਤੇ ਇੱਕ ਵੱਡੀ ਮਸ਼ੀਨ ਕੋਈ ਅਮਾਉਂਟ ਦਾ ਕੋਈ ਪਤਾ ਨਹੀਂ ਇਹਨਾਂ ਦੀ ਮਸ਼ੀਨਾਂ ਦਾ ਦੋਨਾਂ ਦਾ ਨਹੀਂ ਅਮਾਉਂਟ ਤੇ ਦਿਲ ਵੱਲੋਂ ਦਿੱਤੀ ਐ ਅਮਾਉਂਟ ਦੀ ਜਿਹੜੀ ਜਿਹੜੀ ਪਾਰਕ ਦੇ ਵਿੱਚ ਜਿਹੜਾ ਡੇਰਾ ਬਾਬਾ ਨਾਨਕ ਦੇ ਰੰਡਾਵਾ ਸਾਹਿਬ ਦੀ ਹੀ ਦੇ ਨੇ ਪਾਰਕ ਔਰ ਪਿੱਛੇ ਜਿਹੇ ਦੰਡਵਾ ਸਾਹਿਬੋਂ ਹੀ ਸੇ ਆਈ ਸੀ ਕਿ ਪਾਰਕ ਦੀ ਆਪਣਾ ਨਿਰੀਖਣ ਕਰਨ ਤੇ ਜਿੰਨਾ ਤੇ ਜਿਹੜਾ ਜਿਹਨੂੰ ਦੇਖ ਕੇ ਉਹਨਾਂ ਦਾ ਮਨ ਬਹੁਤ ਦੁਖੀ ਹੋਇਆ ਕਿ ਭਾਈ ਇੱਥੇ ਪਾਰਕ ਦੀ ਮੈਡਾ ਪੈਸਾ ਖਰਚ ਕੇ ਇੰਨਾ ਜਿਆਦਾ ਕਰਕੇ ਮੈਂ ਐਫਰਟ ਕਰਕੇ ਮੈਂ ਇਹ ਪਾਰਕ ਬਣਾਈ ਆ ਉਹ ਦੇਖ ਪਾਲੀ ਹੀ ਨਹੀਂ ਹੋ ਰਹੀ ਔਰ ਉਹਨਾਂ ਦਾ ਮਨ ਬਹੁਤ ਦੁਖੀ ਹੋਇਆ ਅਸੀਂ ਫਿਰ ਐਸੇ ਪਾਰਕ ਵੱਲੋਂ ਇਹ ਕਹਿਆ ਕਿ ਸਾਨੂੰ ਸਭ ਤੋਂ ਪਹਿਲਾਂ ਤੇ ਘਾ ਵਡਾਂ ਦੀ ਲੋਡ ਮਸ਼ੀਨਾਂ ਤੇ ਚਲੋ ਆਸ-ਆਸਾ ਜੋ ਵੀ ਹੋਣਗੀਆਂ ਲੋੜਾਂ ਉਹ ਦੱਸੀ ਜਾਵਾਂਗੇ ਉਹ ਕਹਿੰਦੇ ਜੋ ਜੋ ਹੋਏਗਾ ਮੈਨੂੰ ਦੱਸੀ ਜੋ ਮੈਂ ਪੂਰੀ ਕਰਾਂਗਾ ਅੱਜ ਉਹਨਾਂ ਨੇ ਕੱਲੀ ਇਹਦੀ ਕੀਤੀ ਆ ਅਸੀਂ ਧਿਆਨ ਤੇ ਦਵਾ ਚ ਉਹਨੇ ਕਿ ਸਰਕਾਰ ਦੀ ਜਿਹੜੀ ਬੇਰੁਖੀ ਆ ਜਿਹੜੇ ਕਾਂਗਰਸ ਸਰਕਾਰ ਵੱਲੋਂ ਕੀਤੇ ਕੰਮਾਂ ਦੀ ਜਿਸਾ ਇਥੋਂ ਦੀ ਆ ਅੱਗੇ ਤੁਸੀਂ ਦੇਖ ਲਓ ਟੀਪੀਐਨ ਜਿਹੜਾ ਸੈਲਫੀ ਪੁਆਇੰਟ ਬਣਿਆ ਪਹਿਲਾਂ ਕਿਦਾਂ ਸ਼ਹਿਰ ਬਾਹਰੋਂ ਦੁਨੀਆ ਹੁੰਦੀ ਸੀਗੀ ਉਦੋਂ ਸੈਲਫੀ ਪੁਆਇੰਟ ਤੇ ਲੱਖਾਂ ਦੇ ਹਸਰ ਨਾਲ ਦੁਨੀਆ ਫੋਟੋ ਖਿਚਾਉਂਦੀ ਸੀ ਔਰ ਅੱਜ ਉਹ ਸੈਲਫੀ ਪੁਆਇੰਟ ਦੀ ਹਾਲਤ ਇੰਨੀ ਖਸਤਾ ਵਾ ਕਿ ਉਥੇ ਦੇਖ ਕੇ ਉਹ ਟੀਪੀਐਨ ਦੇ ਵਿੱਚ ਲਵਜੀਆ ਨਹੀਂ ਤੇ ਕਿਸੇ ਸਰਪ੍ਰਸ਼ਾਸਨ ਦਾ ਧਿਆਨ ਨਹੀਂ ਇਹ ਉਹ ਜ਼ੰਦਾਬਾ ਸਾਹਿਬ ਵੱਲੋਂ ਪਾਰਕ ਬਣਿਆ ਓਪਨ ਸਟੇਡੀਅਮ ਓਪਨ تھیਟਰ ਉਹਦੇ ਵਿੱਚ ਵੀ ਦੇਖ ਲਓ ਕੋਈ ਇਸ ਟਾਈਮ ਅੱਗੇ ਸਰੇ ਸਰੇ ਸ਼ਬਦ ਲੱਗਦੇ ਸੀਗੇ ਚੱਲਦੇ ਸੀਗੇ ਰਾਤ ਵੀ ਲਾਈਟਾਂ ਜਗਦੀਆਂ ਸੀ ਲੋਕੀ ਬੈ ਅੱਜ ਉਥੇ ਮੈਂ ਕਿਹਾ ਕੁੱਤੇ ਵੀ ਉਥੇ ਲੈਟਰਨ ਕਰਕੇ ਚੱਲ ਜਾਂਦੇ ਨੇ ਤਾਂ ਕੋਈ ਸਫਾਈ ਨਹੀਂ ਕੋਈ ਉਥੇ ਅੰਦਰ ਸਮਾਨ ਨਹੀਂ ਆਉਂਦੀਆਂ ਜਿਹੜਾ ਉਹ ਸ਼ਬਦ ਲੱਗਦੇ ਸੀਗੇ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਠੀਕ ਹੈ ਸਰਕਾਰਾਂ ਬਣ ਗਿਆ ਤੁਸੀਂ ਇਹ ਤੇ ਲੋਕਾਂ ਦੀ ਆ ਨਾ ਲੋਕਾਂ ਦੀ ਪ੍ਰਾਪਰਟੀ ਤੇ ਤੇ ਧਿਆਨ ਦਿਓ ਤੇ ਫਿਰ ਵੀ ਚੋਰ ਰੰਦਾਵਾ ਸਾਹਿਬ ਵੱਲੋਂ ਉਹਨਾਂ ਦੇ ਬੇਟੇ ਵੱਲੋਂ ਅੱਜ ਜੋ ਉਹਦੇ ਵੀਰਜੀ ਵੱਲੋਂ ਇਹਨਾਂ ਨੇ ਕਿਹਾ ਵੀ ਅਸੀਂ ਜਿੰਨੀਆਂ ਵੀ ਮੁਸ਼ਕਿਲਾਂ ਤੁਸੀਂ ਦੱਸੋ ਕੁਝ ਨਾ ਕੁਝ ਜੋ ਇਹਨਾਂ ਕੋਲ ਹੈਗਾ ਉਹ ਕਰਨਗੇ ਤਾਂ ਅਸੀਂ ਇਹਨਾਂ ਦਾ ਸ਼ਹਿਰ ਵੱਲੋਂ ਔਰ ਪਾਰਕ ਦੇ ਜਿਹੜੇ ਇੱਥੇ ਦੇਖ ਰੱਖਿਆ ਕਰ ਲੈਨੇ ਉਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਸਾਡੀ ਬੜੀ ਵੱਡੀ ਸਮੱਸਿਆ ਸਮੱਸਿਆ ਹੱਲ ਕੀਤੀ ਹੈ